ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾੜਾ ਕਿਸ਼ਨਪੁਰੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਗਿਆ ਬਾਈ ਮਿੱਤਰੋ ਇਹ।
ਮੁਕਤਸਰ ਜ਼ਿਲ੍ਹਾ,
ਤੇ ਮੇਰੇ ਹਿਸਾਬ ਦੇ ਨਾਲ ਇਹ ਮੁਕਤਸਰ ਦੀ ਹੱਦ ਦਾ ਦੂਜਾ ਤੀਜਾ ਪਿੰਡ ਹੀ ਹੋਊਗਾ ਨਾ?
ਬਸ ਬਸ ਬਸ।
ਹਾਂ, ਤੇ ਮਿੱਤਰੋ ਜਿਹੜੇ ਪਿੱਛੇ ਪਿੰਡ ਰਹਿ ਗਏ ਜਿਵੇਂ ਹਰੀਨੋ, ਕਾਸਮ ਭੱਟੀ, ਉਹ ਆ ਗਏ ਫਰੀਦਕੋਟ ਜ਼ਿਲ੍ਹੇ ਦੇ ਪਿੰਡ। ਤੇ ਜਿਸ ਪਿੰਡ ਦੇ ਵਿੱਚ ਮੈਂ ਮੌਜੂਦ ਆ, ਇੱਥੇ ਸਿੱਧੀ ਮਿੱਤਰੋ ਮੜਾਕ ਤੋਂ ਜਿਹੜੀ ਸਿੱਧੀ ਸੜਕ ਆ ਉਹ ਇਸ ਪਿੰਡ ਦੇ ਵਿੱਚ ਆਉਂਦੀ ਆ। ਸੂਰਘੂਰੀ ਵਾਲੀ ਜਿਹੜੀ ਸੜਕ ਆ, ਉਸ ਸੜਕ ਦੇ ਉੱਤੇ ਬਾਈ ਦਾ ਘਰ ਆ। ਘਰੇਲੂ ਪਰਿਵਾਰ ਦੇ ਘਰੇ ਆਏ ਹੋਏ ਆ ਤੇ ਮੈਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਦੂਜਾ ਸੂਆ ਘਰੇਲੂ ਪਰਿਵਾਰ ਦੇ ਘਰੋਂ, ਤੇ ਇੱਕ ਵਿਖਾਉਣੀ ਆ ਤੁਹਾਨੂੰ ਅਸਰ ਕੱਟੀ। ਦੋ ਜਾਨਵਰ ਵਿਖਾਉਣੇ ਆਪਾਂ। ਪਹਿਲਾਂ ਆਪਾਂ ਮੈਂਹ ਦੇ ਬਾਰੇ ਜਾਣਦੇ ਆ, ਫਿਰ ਆਪਾਂ ਸਰਝੋਟੀ ਬਾਰੇ ਜਾਣੂ ਹੋਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ।
ਨੇੜੇ ਆ ਜਾਓ ਮਾੜਾ ਜਿਹਾ ਜੀ। ਹੋਰ ਸੁਣਾਓ ਘਰ ਪਰਿਵਾਰ ਜੀ?
ਵਧੀਆ ਜੀ ਵੀਰ, ਵਧੀਆ ਬਾਈ ਜੀ, ਵਧੀਆ।
ਠੀਕ ਆ। ਤੇ ਬਾਈ ਇੱਕ ਵਾਰੀ ਆਪਾਂ ਜਿੱਥੇ ਖੜੇ ਆ ਨਾਮ ਦੱਸ ਦਈਏ।
ਪਿੰਡ ਵਾੜਾ ਕਿਸ਼ਨਪੁਰਾ,
ਜੀ।
ਨਾਮ ਜਗਮੀਤ ਸਿੰਘ, ਸੜਕ ਹੈ ਸਨ ਭਾਗ ਸਿੰਘ।
ਜੀ, ਸਨ ਆਫ ਬਾਈ? ਠੀਕ ਆ ਬਾਈ। ਤੇ ਬਾਈ ਆਪਣਾ ਘਰ ਆ ਗਿਆ ਇਹ ਸੂਰਪੁਰੀ ਵਾਲੀ, ਹਾਂ, ਪੰਪ ਦੇ ਨਾਲ।
ਇਹ ਆਪਣਾ ਬਾਈ ਸੂਰ ਵਾਲੀ ਸੜਕ ਪੰਪ ਦੇ ਨਾਲ ਸੜਕ ਮੁੜਦੀ ਹੈ।
ਠੀਕ ਆ, ਠੀਕ ਆ ਬਾਈ, ਵੀ ਪੰਪ ਦੇ ਨਾਲੋਂ ਸੜਕ ਮੁੜਦੀ ਆ ਹਨਾ, ਡਰਾਈਵਰ ਹੱਥ ਹੀ ਮੁੜਦੀ ਆ।
ਹਾਂ ਹਾਂ, ਸੜਕ ਮੁੜਦੀ ਹੈ। ਹਾਂ, ਡਰਾਈਵਰ ਹਾਥੀ
ਤੇ ਜੇ ਆਪਾਂ ਇਧਰੋਂ ਸੂਰਕੂਰੀ ਵਾਲੇ ਪਾਸੇ ਆਉਣੇ ਫਿਰ ਕਨੈਕਟਰ ਸਾਈਡ ਮੁੜਦੀ ਆ, ਮੁਕਤਸਰ ਵਾਲੇ ਪਾਸੇ।
ਮੁਕਤਸਰ ਆਉਣ ਨੂੰ।
ਠੀਕ ਆ ਬਾਈ।
ਹਾਂ ਮੁਕਤਸਰ, ਹਾਂ ਫਿਰ ਕਿਵੇਂ।
ਤੇ ਬਾਈ ਫਿਰ ਜਿਹੜੀ ਮੈਂਹ ਵੇਚਣੀ ਆ ਆਪਾਂ ਹਨਾ, ਇਹ ਕਿੰਨਵਾਂ ਸੂਆ ਬਾਈ?
ਹਾਂਜੀ ਬਾਈ, ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ।
ਹਾਂਜੀ,
ਤੇ ਵੀਰੇ ਕਿੰਨੇ ਦਿਨ ਰਹਿ ਗਏ ਇਹਦੇ ਦਿਨ ਪੂਰੇ ਹੋਣ ਦੇ ਵਿੱਚ?
ਇਹਦੇ ਬਾਈ ਹਫਤਾ ਪਿਆ ਜੀ।
ਹਫਤਾ ਪਿਆ ਹਜੇ।
ਹਾਂ,
ਪਹਿਲੇ ਸੂਏ ਵੀਰੇ ਕਿੰਨਾ ਦੁੱਧ ਚੋਲਿਆ ਸੀ ਬਾਈ?
ਇਹ ਤੇਰਾਂ ਲੀਟਰ ਦਿੱਤਾ ਜੀ।
ਤੇਰਾਂ ਲੀਟਰ ਦੁੱਧ ਆਪਾਂ ਪਹਿਲੇ ਸੂਏ ਦੇ ਥੱਲੋਂ ਚੋਇਆ ਹੋਇਆ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਈ ਤੂੰ ਘਰੇ ਚੋਈ ਆ, ਕਿੰਨਾ ਕੁ ਟਾਈਮ ਇਹ ਮਿਲ ਗਈ ਸੀ ਦੁੱਧ, ਕਿੰਨੇ ਮਹੀਨੇ ਪਿਆ ਗਈ?
ਬਾਈ ਜੀ, ਸੱਤ ਮਹੀਨੇ ਚ ਹੋਈ ਹੈ ਬਾਈ ਜੀ।
ਸੱਤ ਮਹੀਨੇ ਚੋਈ ਆ। ਠੀਕ, ਵੀ ਜੇ ਕੋਈ ਤੇਰੇ ਵਰਗਾ ਭਰਾ ਘਰੇ ਰੱਖਣ ਵਾਲਾ ਲੈ ਜਾਵੇ।
ਬਾਹਲੀ ਠੰਡੀ ਸੀਲ ਝੋਟੀ ਹੈ ਬਾਈ ਜੀ, ਯਾਦ ਕਰੂਗਾ।
ਠੀਕ ਆ, ਵੀ ਲਾਂਭੇ ਵਾਲੀ ਗੁੰਜਾਇਸ਼ ਤਾਂ ਨਹੀਂ ਹੈਗੀ।
ਨਹੀਂ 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 ਨਹੀਂ,
ਠੀਕ ਆ। ਤੇ ਐਤਕੀ ਸਾਹਣ ਤੋਂ ਕ੍ਰੋਸ ਆ ਜਾਂ ਟੀਕੇ ਤੋਂ ਬਾਈ?
ਇਹ ਬਾਈ ਸਾਹਣ ਤੋਂ ਕ੍ਰੋਸ ਆਪਣੇ ਪਿੰਡ ਸਾਹਣ ਹੈ, ਠੀਕ ਹੈ ਨਾ।
ਠੀਕ ਆ ਬਾਈ, ਉਹਦੇ ਤੋਂ ਡਾਇਰੈਕਟ ਕ੍ਰੋਸ ਆ।
ਹਾਂ, ਉਹਦੀ ਮਾਂ ਦਾ ਦੁੱਧ ਸੀਗਾ ਇੱਕੀ ਬਾਈ ਕਿਲੋ।
ਠੀਕ ਆ ਵੀਰੇ।
ਹਾਂ, ਮੋਹਰਾ ਦਾ, ਹਿਸਾਰ ਦੀ ਮੈਂਹ ਦਾ, ਉਹਦੀ ਮਾਂ ਦਾ ਰਿਕਾਰਡ ਅਠਾਰਾਂ ਉੱਨੀ ਕਿਲੋ।
ਉਹ ਮੋਹਰਾ ਦਾ ਕਿ ਨੀਲੀ ਦਾ ਵੀ ਦਾ? ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ। ਤੇ ਬਾਈ ਇਹ ਜਿਹੜੀ ਮੈਂਹ ਆਪਾਂ ਵੇਚਣੀ ਆ ਹੁਣ ਹਨਾ, ਇਹਦਾ ਫਿਰ ਆਪਾਂ ਹੁਣ ਕੀ ਰੇਟ ਰੱਖਾਂਗੇ?
ਹਾਂ, ਇਹਦਾ ਬਾਈ ਪੈਂਤੀ ਹਜ਼ਾਰ ਰੇਟ, ਇੱਕ ਲੱਖ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ। ਮਾਣ ਤਾਣ ਹੋ ਜੂ ਇਹਦੇ ਵਿੱਚ ਬਾਈ?
ਮਾਂ ਤਾਂ ਬਾਈ ਥੋੜਾ ਬਹੁਤਾ ਹੀ ਕਰਾਂਗੇ।
ਠੀਕ ਆ ਵੀਰੇ। ਲੈ ਵੀ ਬਾਈ ਹੁਣ ਤੋਰ ਦੇ ਕੇ ਇਹਨਾਂ ਦੀ, ਫਿਰ ਆਪਾਂ ਨੰਬਰ ਲੈਨੇ ਆ।
ਹਾਂ
ਲੈ ਵੀ ਮਿੱਤਰੋ ਦੂਜਾ ਸੂਆ ਝੋਟੀ ਆ ਬਾਈ, ਹੁਣ ਉਹਦੇ ਪਿੰਡ ਸਾਹਣ ਹੈਗਾ ਵਾ ਹਿਸਾਰ ਦੇ ਉੱਧਰ ਦਾ, ਉਹਦੇ ਇਹ ਡਾਇਰੈਕਟ ਕ੍ਰਾਸ ਕਰਵਾਈ ਹੋਈ ਆ ਮਾਲਕਾਂ ਨੇ। ਪਹਿਲੇ ਸੂਏ ਤੇਰਾਂ ਲੀਟਰ ਦੁੱਧ, ਕਿਲੋਆਂ ਦੇ ਵਿੱਚ ਬਾਰਾਂ ਗਿਣ ਲਿਓ ਕਿਉਂਕਿ ਇਹਨਾਂ ਕੋਈ ਫਰਕ ਪੈਂਦਾ ਕਿਲੋ ਲੀਟਰਾਂ ਦੇ ਵਿੱਚ ਮਿੱਤਰੋ। ਬਰੀਕੀ ਦੀ ਕੁਆਲਿਟੀ ਪੂਰੀ ਬਿਹਤਰੀਨ ਤੇ ਖਾਸ, ਥੱਲੋਂ ਥੱਲੋਂ ਪੂਰੀ ਜ਼ਬਰਦਸਤ ਤਿਆਰ ਹੋਊਗੀ, ਕਿਉਂਕਿ ਹਜੇ ਹਫਤਾ ਮੈਂ ਦਾ ਸੂਣ ਦੇ ਵਿੱਚ, ਕਿਉਂਕਿ ਉੱਤੋਂ ਤੋਂ ਮੈਂ ਭੂਰਾ ਵੀ ਢਿੱਲੀ ਜਿਹੀ ਹੋਈ ਹੋਈ ਤੇ ਮੈਨੇ ਮਿੱਤਰੋ ਲੇਵੇ ਦੀ ਬਰੀਕੀ ਦੇ ਰਿਕਾਰਡ ਤੋੜ ਦੇਣੇ ਆ। ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਆ ਬਾਈ ਮਿੱਤਰੋ ਮੈਂ ਦਾ, ਮਾਨਤਾਨ ਵੀ ਹੋ ਜਾਊਗਾ ਥੋੜਾ ਬਹੁਤਾ, ਕਿਉਂਕਿ ਬਾਈ ਜੇ ਸੋਚੀਏ ਤਾਂ ਮੈਂ ਵਜਨ ਵੱਲੋਂ, ਪੇਟ ਵੱਲੋਂ, ਕੱਦ ਵੱਲੋਂ, ਲੇਵੇ ਵੱਲੋਂ ਖੁੱਲੀ ਡੁੱਲੀ ਆ ਸਾਰੇ ਪਾਸਿਆਂ ਤੋਂ। ਅੰਗ ਮੈਂ ਨੂੰ ਜਿਹੜੇ ਚੰਗੇ ਲੱਗੇ ਹੋਏ ਆ। ਗੱਲਬਾਤ ਲਈ ਨੰਬਰ ਲੈ ਲੈਨੇ ਆ ਬਾਈ ਦਾ ਆਪਾਂ। ਵੀਰੇ ਨੰਬਰ ਦਿਆ ਜੇ ਬਾਈ। ਇੱਕ ਸੌਰੀ ਝੋਟੀ ਵੀ ਆ ਬਾਈ ਦੇ ਕੋਲ। ਇਹ ਕਿੰਨੀ ਉਮਰ ਦੀ ਆ ਬਾਈ?
ਇਹ ਬਾਈ ਦੋ ਸਾਲ ਦੀ ਆ।
ਦੋ ਸਾਲਾਂ ਦੀ ਆ ਹੈ।
ਹਾਂ, ਬਣੀ ਨਹੀਂ ਬਾਈ, ਬਣੀ ਨਹੀਂ।
ਬਣੀ ਬੁਣੀ ਤਾਂ ਨਹੀਂ ਕੋਈ ਬਾਈ ਹਜੇ? ਤੇ ਇਹਦੀ ਮਾਂ ਕਿਹੜੀ ਆ ਬਾਈ?
ਇਹਦੀ ਮਾਂ ਆ ਰਹੀ।
ਅੱਛਾ ਇਹਦੀ ਮਾਂ ਵਾ।
ਹਾਂ, ਇਹਦਾ ਬਾਈ ਅਠਾਰਾਂ ਲੀਟਰ ਦਿੰਦੀ ਆ।
ਇਹਦੇ ਥੱਲੇ ਕਿੰਨਾ ਕੁ ਦੁੱਧ ਆ ਬਾਈ? ਇਹ ਵੀ ਤਿਆਰ ਹੀ ਲੱਗਦੀ ਮੈਨੂੰ ਹਨਾ।
ਇਹ ਇਕੱਠੇ ਨੇ ਸੂਣਾ ਬਾਈ, ਤਾਂ ਹੀ ਇੱਕ ਵੇਚਦੇ ਹਾਂ।
ਠੀਕ ਹੈ, ਤਾਂ ਹੀ ਵੇਚਣ ਲੱਗਿਆ। ਠੀਕ ਆ ਬਾਈ। ਤੇ ਇਹ ਕਿੰਨੇ ਦੀ ਦੇ ਦਿਆਂਗੇ ਕੱਟੀ ਬਾਈ?
ਇਹ ਦੇ ਦਾਂ ਚਾਲੀ ਹਜ਼ਾਰ ਦੇ,
ਚਾਲੀ ਹਜ਼ਾਰ ਦੀ। ਲਾਡ ਪਿਆਰ ਇਹਦੇ ਵਿੱਚੋਂ ਜੇ ਕੋਈ ਆਖਿਆ ਯਾਰ ਮੈਂ ਤਾਂ ਲੈਣੀ ਲੈਣੀ, ਇਹ ਕੱਟੀ ਵੀ ਦੇ ਦੇ ਨਾਲ ਫਿਰ ਖੁੱਲਾ ਕਰ ਦੇਗਾ ਹੈਂ?
ਲਾਡ ਪਿਆਰ ਥੋੜਾ ਬਹੁਤਾ ਕਰ ਦਾਂਗੇ, ਦੇ ਦਾਂਗੇ ਦੇ ਦਾਂਗੇ ਦੇ ਦਾਂਗੇ। ਹਾਂ ਹਾਂ ਦੇ ਦਾਂਗੇ।
ਠੀਕ ਆ ਬਾਈ, ਨੰਬਰ ਦੇ ਦੇ ਕਰਾਂ ਦੀ ਹੁਣ ਮੈਂ ਤੇ ਹਾਂ ਮੈਨੂੰ ਕੱਚੀ ਹਫਤੇ ਦੀ ਹਜੇ ਪੂਰਾ ਹੀ ਦੱਸਦਾ ਮੈਂ ਤਾਂ ਯਾਰ।
ਮੈਂ ਬਾਈ ਮੈਂ ਬਾਈ ਲਾਉਂਦੀ ਬਹੁਤ ਆਪਣਾ। ਹਾਂ ਹਾਂ, ਕੱਚੀ ਆ ਲੇਵਲ। ਹਾਂ ਹਾਂ,
ਤੇ ਵੀਰੇ ਨੰਬਰ ਦੇ ਕਰਾਂ ਦੀ ਬਾਈ
ਚੁਰਾਨਵੇਂ ਛੇ ਚੁਰੰਜਾ ਬਾਈ, ਤੇਰਾਂ ਪੰਜ ਉਨਾਸੀ,
ਜੀ। ਚੁਰਾਨਵੇਂ ਛੇ ਸੌ ਚੁਰੰਜਾ ਤੇਰਾਂ ਤੇਰਾਂ ਪੰਜ ਉਨਾਸੀ, ਚੁਰਾਨਵੇਂ ਛੇ ਸੌ ਚੁਰੰਜਾ ਤੇਰਾਂ ਪੰਜ ਉਨਾਸੀ ਬਾਈ ਦਾ ਫੋਨ ਨੰਬਰ ਆ।
ਪੰਜ ਉਨਾਸੀ।
ਝੋਟੀ ਤੋਰਦੀ ਮਾੜੀ ਜੀ ਖੋਲ ਕੇ। ਲੈ ਮਿੱਤਰੋ, ਝੋਟੀ ਮੈਂ ਤੁਹਾਨੂੰ ਤੋਰ ਕੇ ਵੀ ਵਿਖਾਈ ਦਿੰਨਾ, ਕਿਉਂਕਿ ਜਿਹੜਾ ਕੰਮ ਫਾਈਨਲ ਹੋ ਜਾ ਉਹਦੇ ਨਾਲ ਦੀ ਰੀਸ ਨਹੀਂ। ਦੋ ਸਾਲ ਦੀ ਇਹਦੀ ਉਮਰ ਆ, ਮਾਂ ਕੋਲੇ ਖੜੀ ਆ ਕਰਮਾਂ ਵਾਲੀ ਦੀ, ਝੋਲੀ ਝਾਲੀ ਵੱਲੋਂ ਕੱਟੀ ਚੰਗੀ ਬੰਨ ਦਿਓ ਬਸ ਵੀਰੇ। ਪੂਛ ਤੜਾ ਗਈ ਲੱਗਦਾ ਨਾ ਬਾਈ।
ਬਾਈ ਇਸ ਨਹੀਂ ਵੜਤੇ ਦੀ ਮਾਂ ਨਹੀਂ।
ਅੱਛਾ ਠੀਕ ਆ, ਚੱਲ ਕੋਈ ਨਾ।
ਹਾਂ,
ਲੈ ਮਿੱਤਰੋ ਪੂਛ ਖੁੱਚਾਂ ਤੋਂ ਜਿਹੜੇ ਗੋਡਿਆਂ ਤੋਂ ਜਿਹੜੇ ਖੁੱਚਾਂ ਹੁੰਦੀਆਂ ਉਹਨਾਂ ਤੋਂ ਤਾਂ ਵਾ ਥੋੜੀ ਜੀ ਵਾਲ ਆਏ ਹੋਏ ਆ। ਲੈ ਪੁੱਤ ਝੋਲੀ ਵਿਖਾਈਏ ਨਹੀਂ ਮਾੜੀ ਜੀ ਨਜ਼ਦੀਕ ਵਿਖਾਤੀ ਤਾਂ ਠੀਕ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ।
ਚਾਰੇ ਥਾਂ ਹੈਂ।
ਅਗਲੀ ਕਾਰਵਾਈ ਤੁਹਾਡੇ ਹੱਥ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।